ਲੁਧਿਆਣੇ ਦੇ ਅਰਬਪਤੀ ਪਰਿਵਾਰ ਦਾ ਪ੍ਰੌਪਰਟੀ ਕਰਕੇ ਕਿਸੇ ਆਪਣੇ ਨੇ ਹੀ ਕੀਤਾ ਕਤਲ। ਇਹ ਕਹਾਣੀ ਦੋ ਹਜ਼ਾਰ ਦੋ ਦੀ ਹੈ ਜੀ, ਲੁਧਿਆਣੇ ਦੀ, ਜਦੋਂ ਕੋਈ ਸੌ ਕਰੋੜ ਦੀ ਪ੍ਰੌਪਰਟੀ ਦੇ ਲਈ ਇੱਕ ਔਰਤ ਤੇ ਇੱਕ ਬੰਦੇ ਦਾ ਕਤਲ ਕਰਵਾ ਦਿੰਦਾ। ਇਹ ਪਰਿਵਾਰ ਅਰਬਪਤੀ ਸੀਗਾ ਜੀ, ਬਟ ਇਹ ਜਿਹੜਾ ਕਤਲ ਹੋਇਆ ਸੀ ਉਹ ਸੌ ਕਰੋੜ ਦੀ ਪ੍ਰੌਪਰਟੀ ਕਰਕੇ ਹੋਇਆ ਸੀਗਾ। ਸੋ ਇਹ ਲੁਧਿਆਣੇ ਦਾ ਬਹੁਤ ਹੀ ਵੈਲ ਨੋਨ ਪਰਿਵਾਰ ਸੀਗਾ ਜੀ, ਜਿਹਨੂੰ ਕਿ ਜੈਨ ਫੈਮਿਲੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਜੈਨ ਫੈਮਿਲੀ, ਜੇ ਤੁਸੀਂ ਦੋ ਹਜ਼ਾਰ ਦੇ ਵਿੱਚ ਖਬਰਾਂ ਪੜ੍ਹੋਗੇ, YouTube ਤੇ ਵੀ ਹੈਗੀ ਇਹਨਾਂ ਦੀ ਸਾਰੀ ਸਟੋਰੀ, ਤਾਂ ਉੱਥੇ ਤੁਹਾਨੂੰ ਮਿਲ ਜੂਗੀ ਜੀ। ਖਬ- ਅਖਬਾਰਾਂ 'ਚ ਵੀ ਬਹੁਤ ਆਇਆ ਸੀ ਇਹਨਾਂ ਦਾ ਉਦੋਂ। ਦੋ ਹਜ਼ਾਰ ਦੋ ਦੇ ਵਿੱਚ ਇਸ ਪਰਿਵਾਰ ਦੀ ਗਿਣਤੀ ਦੁਨੀਆ ਦੇ ਪਹਿਲੇ ਦਸ ਸਭ ਤੋਂ ਅਮੀਰ ਬੰਦਿਆਂ ਦੇ ਵਿੱਚ ਹੁੰਦੀ ਸੀਗੀ ਜੀ। ਇਹਨਾਂ ਦੇ ਕੋਲ ਇੰਨਾ ਜ਼ਿਆਦਾ ਪੈਸਾ ਸੀ, ਪਰ ਕੋਈ ਵੀ ਉਹਨਾਂ ਨੂੰ ਹੰਕਾਰ ਨਹੀਂ ਸੀ, ਘਮੰਡ ਨਹੀਂ ਸੀ, ਬੜੇ ਡਾਊਨ ਟੂ ਅਰਥ ਸੀ ਸਾਰੇ ਬੰਦੇ, ਸਾਰਾ ਪਰਿਵਾਰ ਹੀ ਬੜਾ ਡਾਊਨ ਟੂ ਅਰਥ ਸੀਗਾ ਜੀ। ਫਿਰ ਐਸਾ ਕੀ ਹੋਇਆ ਜੋ ਇਹਨਾਂ ਦਾ ਇੰਨਾ ਦਰਦਨਾਕ ਇਹਨਾਂ ਨੂੰ ਮੌਤ ਮਿਲੀ ਜੀ? ਆਓ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਇਸ ਕਹਾਣੀ 'ਚ। ਸੋ ਜੋ ਪਰਿਵਾਰ ਦਾ ਮੁਖੀ ਸੀਗਾ ਜੀ, ਉਹਦਾ ਨਾਮ ਸੀਗਾ ਸੁਨੀਲ। ਸੁਨੀਲ ਦੀ ਘਰ ਵਾਲੀ ਦਾ ਨਾਮ ਸੀਗਾ ਜੀ ਰੀਮਾ, ਤੇ ਇਹਨਾਂ ਸੁਨੀਲ ਤੇ ਰੀਮਾ ਦਾ ਬੇਟਾ ਸੀਗਾ ਭਾਨੂ, ਤੇ ਸੁਨੀਲ ਦਾ ਭਰਾ ਸੀਗਾ, ਰੀਮਾ ਦਾ ਦਿਓਰ ਹੋ ਗਿਆ, ਸੁਨੀਲ ਦਾ ਭਰਾ ਸੀਗਾ ਮਾਈਕੀ। ਇਹ ਨਾਮ ਯਾਦ ਰੱਖਿਓ ਜੀ ਮਾਈਕੀ ਦਾ, ਇਹ ਅੱਗੇ ਜਾ ਕੇ ਬਹੁਤ ਅਹਿਮ ਭੂਮਿਕਾ ਨਿਭਾਊਗਾ ਆਪਣੀ ਕਹਾਣੀ ਦੇ ਵਿੱਚ। ਚਲੋ ਜੀ, ਜਿਵੇਂ ਹੀ ਥੋੜ੍ਹਾ ਜਿਹਾ ਭਾਨੂ ਮਾੜਾ ਜਿਹਾ ਜਵਾਨ ਹੁੰਦਾ, ਅੱਗੇ ਵੱਡੀ ਪੜ੍ਹਾਈ ਕਰਨ ਲਈ ਉਹ ਬਾਹਰਲੇ ਮੁਲਕ ਚਲਿਆ ਜਾਂਦਾ ਜੀ, ਜਿਵੇਂ ਆਪਣੇ ਪੰਜਾਬ ਇੰਡੀਆ ਤੋਂ ਬਹੁਤ ਮੁੰਡੇ ਜਾਂਦੇ ਆ, ਤੇ ਉਹ ਚਲਿਆ ਜਾਂਦਾ ਜੀ ਬਾਹਰਲੇ ਮੁਲਕ। ਤੇ ਫੇਰ ਜਿਹੜਾ ਸੁਨੀਲ ਦਾ ਬਿਜ਼ਨਸ ਸੀ, ਸੁਨੀਲ ਦੇ ਕੋਲ ਕਈ ਤਰ੍ਹਾਂ ਦੀਆਂ ਇੰਡਸਟਰੀਆਂ ਸੀਗੀਆਂ, ਇੰਡਸਟਰੀਅਲਿਸਟ ਸੀਗਾ ਸੁ- ਸੁਨੀਲ, ਕਈ ਫੈਕਟਰੀਆਂ ਸੀਗੀਆਂ। ਜਿਹੜੀਆਂ ਰੀਮਾ ਸੀਗੀ, ਰੀਮਾ ਨੂੰ ਲੌਂਗ ਡਰਾਈਵ ਦਾ ਬੜਾ ਸ਼ੌਂਕ ਹੁੰਦਾ ਸੀਗਾ, ਤੇ ਰੀਮਾ ਸਵਿਮਿੰਗ ਕਲਾਸਿਸ ਲੈਂਦੀ ਸੀਗੀ ਜੀ ਉਸ ਟਾਈਮ। ਤੇ ਚਲੋ ਬਾਹਰੋਂ ਵੇਖਣ ਨੂੰ ਇਹ ਪਰਿਵਾਰ ਬੜਾ ਖੁਸ਼ਹਾਲ ਲੱਗਦਾ ਜੀ, ਬੜਾ ਹਸਮੁਖ ਪਰਿਵਾਰ, ਸਭ ਕੁਝ ਵਧੀਆ ਲੱਗਦਾ ਇਹਨਾਂ ਦੇ ਵਿੱਚ। ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ਮਾੜੀ ਮੋਟੀ ਨੋਕ ਝੋਕ ਹਰ ਪਰਿਵਾਰ 'ਚ ਹੁੰਦੀ ਹੁੰਦੀ ਹੈ ਜੀ, ਜਿੰਨਾ ਮਰਜ਼ੀ ਬੰਦੇ 'ਚ ਪਿਆਰ ਹੋਵੇ ਪਰਿਵਾਰ 'ਚ, ਪਰ ਮਾੜੀ ਮੋਟੀ ਨੋਕ ਝੋਕ ਹੁੰਦੀ ਰਹਿੰਦੀ ਹੈ। ਇਹਦੇ ਚੱਲਦੇ ਜੀ ਦਸੰਬਰ ਦੋ ਹਜ਼ਾਰ ਦੋ ਦੇ ਵਿੱਚ ਸੁਨੀਲ ਦੇ ਗੋਲੀ ਵੱਜਦੀ ਹੈ, ਜਦੋਂ ਆਪਦੀ ਇੰਡਸ ਫੈਕਟਰੀ ਚੋਂ ਬਾਹਰ ਆ ਰਿਹਾ ਸੀਗਾ ਕਾਰ ਦੇ ਕੋਲੇ, ਤਾਂ ਉਹਦੇ ਗੋਲੀ ਵੱਜਦੀ ਹੈ ਜੀ। ਅਣਪਛਾਤੇ ਵਿਅਕਤੀ ਵੱਲੋਂ ਗੋਲੀ ਮਾਰੀ ਜਾਂਦੀ ਹੈ। ਗੋਲੀ ਮਾਰ ਕੇ ਅਣਪਛਾਤਾ ਵਿਅਕਤੀ ਉਸੇ ਟਾਈਮ ਹੀ ਫਰਾਰ ਹੋ ਜਾਂਦਾ ਜੀ। ਉਹਦੇ ਨਾਲ ਜਿਹੜਾ ਬੰਦਾ ਸੀਗਾ ਉਹ ਮੋਟਰਸਾਈਕਲ ਤੇ ਆਏ ਸੀਗੇ, ਇੱਕ ਨੇ ਗੋਲੀ ਮਾਰੀ ਜੀ, ਦੂਜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਤੇ ਚਲੋ ਇਹ ਮੋਟਰਸਾਈਕਲ ਤੇ ਭੱਜ ਕੇ ਫਰਾਰ ਹੋ ਜਾਂਦੇ ਆ ਜੀ। ਦਿਨ ਦਿਹਾੜੇ ਲੁਧਿਆਣੇ ਦੇ ਵਿੱਚ ਕਤਲ ਹੋਇਆ ਸੀਗਾ ਜੀ, ਅੱਗ ਵਾਂਗੂ ਇਹ ਖਬਰ ਫੈਲੀ ਜੀ। ਫੈਕਟਰੀ ਦੇ ਵਰਕਰਾਂ ਨੇ ਜੀ ਰੀਮਾ ਨੂੰ ਫੋਨ ਕਰਤਾ ਵੀ ਐਂ ਕਰਕੇ ਸੁਨੀਲ ਦੇ ਗੋਲੀ ਵੱਜ ਗਈ ਆ। ਰੀਮਾ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਹੈ ਜੀ, ਪਰ ਖੂਨ ਬਹੁਤ ਜ਼ਿਆਦਾ ਵਹਿਣ ਕਰਕੇ ਤਾਂ ਉਹਦੀ ਜਾਨ ਮੌਕੇ ਤੇ ਨਿਕਲ ਗਈ ਸੀ, ਮਤਲਬ ਉਹਦੀ ਮੌਤ ਹੋ ਚੁੱਕੀ ਸੀ ਮੌਕੇ ਤੇ।
ਚਲੋ ਜੀ, ਪੁਲਿਸ ਆ ਜਾਂਦੀ ਹੈ ਉੱਥੇ, ਪੁਲਿਸ ਆਪਣੀ ਜਾਂਚ ਪੜਤਾਲ ਸ਼ੁਰੂ ਕਰਦੀ ਹੈ, ਪਰ ਉਹ ਕਾਤਲ ਨੂੰ ਨਹੀਂ ਕਦੇ ਵੀ ਫੜ ਸਕੀ ਸੀਗੀ। ਹੁਣ ਸਾਰਾ ਇਹਨਾਂ ਦੀ ਜ਼ਿੰਦਗੀ ਰੀਮਾ ਦੀ ਚਲੋ ਐਂ ਚੱਲਣ ਲੱਗ ਗਈ, ਸਾਰਾ ਕਾਰੋਬਾਰ ਰੀਮਾ ਵੇਖਣ ਲੱਗ ਗਈ ਸੀਗੀ। ਉਹ ਆਪਦੇ ਸਾਰਾ ਨਾਲੇ ਉਹ ਸੋਸ਼ਲ ਵਰਕਰ ਵਾਲਾ ਕੰਮ ਵੀ ਕਰਦੀ ਰਹੀ ਆਪਦਾ ਵਿਚਾਰੀ, ਤੇ ਨਾਲੇ ਫੈਕਟਰੀ 'ਚ ਜਾਂਦੀ, ਇੰਡਸਟਰੀ ਦੂਜੀ 'ਚ ਜਾਂਦੀ, ਆਪਦੀਆਂ ਵੀ ਸ਼ੌਂਕ ਵਾਸਤੇ, ਜਿਵੇਂ ਉਹਨੂੰ ਸ਼ੌਂਕ ਸੀਗੇ, ਹੌਬੀਆਂ ਸੀਗੀਆਂ ਸਵਿਮਿੰਗ ਕਰਨ ਦੀ, ਉਹਦੇ ਵਾਸਤੇ ਵੀ ਵਿਚਾਰੀ ਟਾਈਮ ਕੱਢਦੀ ਜੀ। ਜਿਵੇਂ ਕਿ ਤੁਹਾਨੂੰ ਪਤਾ ਜਦੋਂ ਕਿਸੇ ਦੀ ਆਪਣੇ ਇੰਡੀਆ 'ਚ ਜਿਵੇਂ ਪਰਿਵਾਰ 'ਚ ਮੌਤ ਹੋ ਜਾਂਦੀ ਹੈ ਤਾਂ ਦੂਜੇ ਕਹਿ ਦਿੰਦੇ ਵੀ ਵੰਡ ਲਓ ਤੁਸੀਂ, ਅੱਡ ਹੋ ਜਾਓ, ਆਪਦੀ ਪ੍ਰੋਪਰਟੀ ਵੰਡ ਲਓ, ਜੇ ਇੱਕ ਭਰਾ ਹੋਵੇ ਜਾਂ ਜਿਵੇਂ ਤੁਹਾਨੂੰ ਪਤਾ ਹੀ ਆਪਣਾ ਸਿਸਟਮ। ਚਲੋ ਜੀ, ਸੁਨੀਲ ਦਾ ਭਰਾ ਸੀ ਜਿਹੜਾ ਮਿੱਕੀ, ਇਹ ਰੀਮਾ ਦਾ ਦਿਓਰ ਸੀਗਾ। ਉਹ ਰੀਮਾ ਉਹਦੇ ਤੇ ਜਮਾਂ ਵੀ ਵਿਸ਼ਵਾਸ ਨਹੀਂ ਕਰਦੀ ਸੀਗੀ। ਰੀਮਾ ਉਹਨੂੰ ਬਹੁਤ ਮਤਲਬ ਮਾੜਾ ਸਮਝਦੀ ਸੀਗੀ ਵੀ ਉਹਦੇ ਕੰਮ ਵੀ ਇਦਾਂ ਦੇ ਹੀ ਸੀਗੇ ਜੀ। ਉਹ ਜਿਹੜਾ ਮਿੱਕੀ ਸੀਗਾ ਉਹ ਮਨੀ ਲਾਂਡਰਿੰਗ ਕਰਦਾ ਸੀਗਾ ਜੀ, ਬਦਮਾਸ਼ੀ ਕਰਦਾ ਸੀ, ਗੈਂਗ ਦੇ ਨਾਲ ਰਹਿੰਦਾ ਸੀਗਾ, ਮਤਲਬ ਥੋੜ੍ਹਾ ਜਿਹਾ ਜਵਾਨ ਉਮਰ ਦਾ ਸੀਗਾ, ਗੈਂਗ ਵਾਰਾਂ 'ਚ ਹਿੱਸਾ ਲੈਂਦਾ ਸੀ, ਵੀ ਕਈ ਮਾੜੇ ਕੰਮ ਕਰਦਾ ਸੀਗਾ, ਜੂਆ ਵੀ ਖੇਡਦਾ ਸੀਗਾ ਜੀ। ਤੇ ਚਲੋ ਰੀਮਾ ਫੈਸਲਾ ਲੈਂਦੀ ਹੈ ਵੀ ਮੈਂ ਸਾਰਾ ਕੰਮ ਆਪ ਹੀ ਸਾਂਭੂਗੀ, ਠੀਕ ਹੈ। ਐਂ ਦਿਨ ਇਹਨਾਂ ਦੀ ਜ਼ਿੰਦਗੀ ਚੱਲੀ ਜਾਂਦੀ ਹੈ ਜੀ। ਦੋ ਹਜ਼ਾਰ ਦੋ ਦੇ ਵਿੱਚ ਉਹਦਾ ਵਿਚਾਰੇ ਦਾ ਕਤਲ ਹੋਇਆ ਸੀਗਾ ਸੁਨੀਲ ਦਾ। ਦੋ ਹਜ਼ਾਰ ਦੋ ਦੇ ਤੋਂ ਲੈ ਕੇ ਦੋ ਹਜ਼ਾਰ ਚਾਰ ਆ ਜਾਂਦਾ ਜੀ। ਹੁਣ ਰੀਮਾ ਨੇ ਸਾਰਾ ਕੰਮ ਪੂਰੀ ਤਰ੍ਹਾਂ ਸੈੱਟ ਕਰ ਲਿਆ ਸੀਗਾ, ਉਹਦੀ ਜ਼ਿੰਦਗੀ ਦੁਬਾਰੇ ਲਾਈਨ ਤੇ ਚੱਲ ਪਈ ਸੀ ਸਹੀ ਜੀ। ਸਵੇਰ ਤੋਂ ਸ਼ਾਮ ਤੱਕ ਉਹ ਆਪਦੇ ਆਫਿਸ 'ਚ ਰਹਿੰਦੀ ਜੀ, ਬਾਅਦ 'ਚ ਜਦੋਂ ਸ਼ਾਮ ਨੂੰ ਘਰੇ ਜਾਂਦੀ ਤਾਂ ਚਲੋ ਆਪਦੀਆਂ ਹੌਬੀ ਪੂਰੀ ਕਰਦੀ ਵੀ, ਆਪਦੇ ਸੋਸ਼ਲ ਵਰਕਰਾਂ ਨੂੰ ਮਿਲਦੀ, ਆਪਦੀ ਸਵੀਮਿੰਗ ਤੇ ਜਾਂਦੀ, ਲੌਂਗ ਡਰਾਈਵ ਤੇ ਜਾਂਦੀ। ਪਰ ਫਿਰ ਆਉਂਦਾ ਜੀ ਦਿਨ ਤੀਹ ਜੁਲਾਈ ਤੇ ਦੋ ਹਜ਼ਾਰ ਚਾਰ ਦਾ, ਦੋ ਹਜ਼ਾਰ ਸੌਰੀ ਪੰਜ ਦਾ। ਤੀਹ ਜੁਲਾਈ ਦੋ ਹਜ਼ਾਰ ਪੰਜ ਨੂੰ ਰੀਮਾ ਰੋਜ਼ ਦੀ ਤਰ੍ਹਾਂ ਆਪਦੇ ਕੰਮ ਤੇ ਗਈ ਹੁੰਦੀ ਆ ਤੇ ਸ਼ਾਮ ਹੋ ਜਾਂਦੀ ਆ, ਪਰ ਉਹ ਘਰੇ ਨਹੀਂ ਪਹੁੰਚਦੀ ਗੀ। ਤੇ ਚਲੋ ਥੋੜ੍ਹਾ ਜਿਹਾ ਚਿਰ ਭਾਨੂੰ ਵੀ ਉਦੋਂ ਨੂੰ ਵਾਪਸ ਆ ਗਿਆ ਸੀ ਵੀ ਉਹਦੇ ਪਿਓ ਦੀ ਡੈਥ ਹੋ ਗਈ ਸੀ, ਉਹ ਆਪਦੀ ਬਾਹਰਲੀ ਪੜ੍ਹਾਈ ਛੱਡ ਕੇ ਵਾਪਸ ਆ ਗਿਆ ਸੀ, ਇੱਥੇ ਹੀ ਰਹਿੰਦਾ ਸੀ। ਚਲੋ ਉਹ ਵੇਟ ਕਰਦੇ ਆ ਜੀ, ਭਾਨੂੰ ਸੀਗਾ ਤੇ ਭਾਨੂੰ ਦਾ ਜਿਹੜੇ ਘਰੇ ਕੰਮ ਕਰਨ ਵਾਲੇ ਸੀਗੇ, ਭਾਨੂੰ ਦੇ ਦਾਦਾ ਦਾਦੀ ਸੁਨੀਲ ਦੇ ਮਾਤਾ ਪਿਤਾ ਬਾਰੇ ਕੋਈ ਜਾਣਕਾਰੀ ਨਹੀਂ ਮੈਨੂੰ ਮਿਲੀ ਜੀ, ਜਿੰਨੀ ਕਿ ਮੈਂ ਸਰਚ ਕੀਤੀ ਹੈ ਤੇ ਮੈਨੂੰ ਕੋਈ ਜਾਣਕਾਰੀ ਨਹੀਂ ਮਿਲੀ। ਤੇ ਚਲੋ ਭਾਨੂੰ ਆਪਦੀ ਮਾਂ ਦੀ ਵੇਟ ਕਰਦਾ ਵੀ ਉਹ ਆ ਜੂਗੀ ਆ ਜੂਗੀ। ਜਦੋਂ ਨੌ ਵੱਜ ਜਾਂਦੇ, ਵੈਸੇ ਉਹ ਸੱਤ ਕੁ ਵਜੇ ਨੂੰ ਘਰੇ ਪਹੁੰਚ ਜਾਂਦੀ ਸੀਗੀ। ਜਦੋਂ ਨੌ ਵੱਜ ਗਏ ਜੀ, ਭਾਨੂੰ ਆਪਦੇ ਡਰਾਈਵਰ ਨੂੰ ਚੱਕਦਾ ਤੇ ਉਹ ਜਾਂਦਾ ਜੀ ਉੱਥੇ ਡਰਾਈਵਰ ਨੂੰ ਲੈ ਕੇ ਕਲੱਬ ਜਾ ਵੜਦਾ, ਜਿੱਥੇ ਉਹ ਮਤਲਬ ਆ ਸਵਿਮਿੰਗ ਵਗੈਰਾ ਕਰਦੀ ਹੁੰਦੀ ਹੈ ਜੀ। ਜਦੋਂ ਉੱਥੇ ਪੁੱਛਦੇ ਆ ਤਾਂ ਉਹ ਕਲੱਬ ਵਾਲੇ ਦੱਸਦੇ ਵੀ ਰੀਮਾ ਤਾਂ ਇੱਥੇ ਪਹੁੰਚੀ ਨਹੀਂ ਗੀ ਸਵੇਰ ਦੀ। ਤੇ ਚਲੋ ਜਦੋਂ ਇਹਨਾਂ ਨੂੰ ਇੰਨੀ ਗੱਲ ਪਤਾ ਲੱਗਦੀ ਹੈ, ਜ਼ਿਆਦਾ ਦੇਰ ਨਹੀਂ ਕਰਦੇ ਵੀ ਸੱਤ ਵਜੇ ਪਹੁੰਚਣਾ ਸੀ, ਨੌ ਸਾਢੇ ਨੌ ਹੋ ਗਏ ਜੀ, ਦਸ ਕੁ ਵਜੇ ਨੂੰ ਇਹ ਪੁਲਿਸ ਰਿਪੋਰਟ ਕਰ ਦਿੰਦੇ ਆ ਜੀ ਵੀ ਵੀ ਮੇਰੀ ਮੰਮੀ ਘਰੇ ਨਹੀਂ ਆਈ ਜੀ।
ਤੇ ਜਦੋਂ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਵੀ ਤੈਨੂੰ ਕਿਸੇ ਦੇ ਉੱਤੇ ਕੋਈ ਸ਼ੱਕ ਹੈਗਾ ਭਾਨੂ ਨੂੰ, ਜਵਾਨ ਹੋ ਗਿਆ ਸੀ ਮੁੰਡਾ, ਪੂਰੀ ਸਮਝਦਾਰ ਸੀ ਭਾਨੂ ਜੀ। ਹੁਣ ਭਾਨੂ ਆਂਹਦਾ ਵੀ ਮੈਨੂੰ ਹੋਰ ਤਾਂ ਕਿਸੇ ਤੇ ਸ਼ੱਕ ਨਹੀਂ, ਪਰ ਮੈਨੂੰ ਮੇਰੇ ਆਪਦੇ ਚਾਚੇ ਮਾਈਕੀ ਤੇ ਸ਼ੱਕ ਜ਼ਰੂਰ ਆ, ਕਿਉਂਕਿ ਸਾਡੇ ਘਰੇ ਵੀ ਲੜਾਈ ਕਲੇਸ਼ ਰਹਿੰਦਾ ਵੀ ਮਾਈਕੀ ਆ ਜਿਹੜਾ ਉਹ ਸਾਡੀ ਇੱਕ ਪ੍ਰਾਪਰਟੀ ਹੈਗੀ ਆ ਸੌ ਕਰੋੜ ਦੀ, ਉਹਦੀ ਮੁੱਲ ਹੈਗਾ ਉਹਦੀ ਕੀਮਤ, ਤੇ ਉਹ ਆਪਦੇ ਨਾਮ ਕਰਾਉਣਾ ਚਾਹੁੰਦਾ ਜੀ। ਪਰ ਮੇਰੀ ਮਾਂ ਮਤਲਬ ਨਹੀਂ ਦਿੰਦੀ ਸੀ, ਵੀ ਉਹਨੂੰ ਪਤਾ ਇਹਨੇ ਸਾਰੀ ਪ੍ਰਾਪਰਟੀ ਖਰਾਬ ਕਰ ਦੇਣੀ ਆ। ਰੀਮਾ ਵੀ ਚਲੋ ਉਹਦਾ ਚੰਗਾ ਹੀ ਸਮਝਦੀ ਸੀ ਵੀ ਕਿਉਂਕਿ ਜਿਹਦੇ ਲੱਛਣ ਸੀਗੇ ਮਾਈਕੀ ਦੇ ਵੀ ਵਾਕਈ ਉਹਨੇ ਵੇਚ ਬੂਚ ਦੇਣੀ ਸੀ, ਗੈਂਗ ਵਾਰਾਂ 'ਚ ਰਹਿੰਦਾ ਸੀ, ਲਾਂਡਰੀ ਮਨੀ ਲਾਂਡਰਿੰਗ ਕਰਦਾ ਸੀ, ਜੂਆ ਖੇਡਦਾ ਸੀਗਾ। ਤੇ ਚਲੋ ਉਹ ਤਾਂ ਕਰਕੇ ਇਹਨਾਂ ਦੇ ਵਿੱਚ ਲੜਾਈ ਰਹਿੰਦੀ ਹੈ ਜੀ, ਪ੍ਰਾਪਰਟੀ 'ਚ ਹਿੱਸਾ ਨਹੀਂ ਦੇਣਾ ਚਾਹੁੰਦੀ ਸੀਗੀ ਰੀਮਾ ਉਹਨੂੰ। ਰੀਮਾ ਨੂੰ ਉਹਦੇ ਮਾੜੇ ਕੰਮਾਂ ਬਾਰੇ ਪਤਾ ਸੀਗਾ ਜੀ ਸਾਰਾ, ਠੀਕ ਹੈ। ਤੇ ਇਹ ਪਰਿਵਾਰ ਹਰ ਰੋਜ਼ ਦਾ ਵੀ ਇੰਨਾ ਕੁ ਜ਼ਿਆਦਾ ਪੈਸਾ ਕਮਾਉਂਦਾ ਸੀਗਾ ਜੀ ਵੀ ਵੀ ਕੋਈ ਅੰਤ ਹੀ ਨਹੀਂ ਸੀਗਾ ਵੀ ਇੰਨਾ ਜ਼ਿਆਦਾ ਪੈਸਾ ਕਮਾਉਂਦਾ ਸੀਗਾ। ਤਾਂ ਫਿਰ ਉਹਨਾਂ ਨੂੰ ਲੱਗਦਾ, ਪੁਲਿਸ ਵਾਲੇ ਵੀ ਵੇਂਹਦੇ ਆ ਵੀ ਇੰਨਾ ਇਹ ਪੈਸਾ ਕਮਾਉਂਦੇ ਆ ਤੇ ਮਾਈਕੀ ਨੇ ਵੀ ਜਿਹੜਾ ਕਤਲ ਕਰਨਾ ਵੀ ਉਹ ਪੈਸੇ ਕਰਕੇ ਕਾਹਤੋਂ ਕਤਲ ਕਰੂਗਾ ਉਹ, ਵੀ ਉਹਨੂੰ ਕੀ ਲੋੜ ਪਈ ਹੈ ਵੀ ਇੰਨਾ ਅਮੀਰ ਪਰਿਵਾਰ ਹੈ ਜੀ ਇਹ। ਤਿੰਨ ਦਿਨ ਪੁੱਛਗਿੱਛ ਕਰਕੇ ਨਾ ਮਾਈਕੀ ਨੂੰ ਚੱਕ ਲੈਂਦੇ ਆ। ਜਦੋਂ ਉਹਦੇ ਬੇਟੇ ਨੇ ਭਾਨੂ ਨੇ ਰਿਪੋਰਟ 'ਚ ਨਾਮ ਲਿਖਾਤਾ ਸੀ ਮਾਈਕੀ ਦਾ, ਪੁਲਿਸ ਵਾਲੇ ਮਾਈਕੀ ਨੂੰ ਚੱਕ ਲੈਂਦੇ ਆ ਜੀ। ਤੇ ਚਲੋ ਤਿੰਨ ਦਿਨ ਉਹਦੇ ਤੋਂ ਪੂਰੀ ਪੁੱਛਤਾਛ ਕਰਦੇ ਆ, ਮਾਰਦੇ ਕੁੱਟਦੇ ਨਹੀਂ ਗੇ, ਪਰ ਬਹੁਤ ਮਤਲਬ ਟਾਰਚਰ, ਦੂਜੂ ਜਿਹੜਾ ਦਿਮਾਗੀ ਟਾਰਚਰ ਕਰਨਾ ਹੁੰਦਾ ਉਹਦੇ ਨਾਲ ਵੀ ਸੌਣ ਨਹੀਂ ਦੇਣਾਗਾ, ਇਦਾਂ ਕਰਕੇ ਉਹਨੂੰ ਪੁੱਛਿਆ ਜਾਂਦਾ, ਪਰ ਉਹ ਨਹੀਂ ਮੰਨਦਾ ਜੀ। ਚਲੋ ਪੁਲਿਸ ਵਾਲੇ ਉਹਨੂੰ ਆਂਹਦੇ ਵੀ ਤੂੰ ਜਾ ਵੜਾ ਘਰੇ, ਉਹਦੇ ਤੇ ਨਿਗਾਹ ਰੱਖਦੇ ਆ। ਪੁਲਿਸ ਵਾਲਿਆਂ ਨੂੰ ਸ਼ੱਕ ਜ਼ਰੂਰ ਸੀਗਾ ਉਹਦੇ ਤੇ। ਇੰਨੇ ਕੁ ਚਿਰ ਨੂੰ ਪੁਲਿਸ ਵਾਲਿਆਂ ਨੂੰ ਆਪਦੇ ਇੱਕ ਖਬਰੀ ਦਾ ਫੋਨ ਆਉਂਦਾ ਜੀ, ਤੇ ਫੋਨ ਕਰਨ ਵਾਲਾ ਦੱਸਦਾ ਵੀ ਇੱਥੇ ਇੱਕ ਏਅਰਪੋਰਟ ਦੀ ਪਾਰਕਿੰਗ 'ਚ ਇੱਕ ਗੱਡੀ ਖੜੀ ਆ, ਆਹਾਂ ਰੀਮਾ ਦੀ ਗੱਡੀ ਖੜੀ ਆ ਉੱਥੇ, ਲਵਾਰਸ ਗੱਡੀ ਖੜੀ ਆ ਉਹ। ਪੁਲਿਸ ਵਾਲੇ ਉੱਥੇ ਦੇਰ ਨਾ ਕਰਦੇ ਹੋਏ ਉਦੋਂ ਹੀ ਪਹੁੰਚਦੇ ਆ। ਪੁਲਿਸ ਵਾਲੇ ਏਅਰਪੋਰਟ ਪਹੁੰਚ ਜਾਂਦੇ ਆ, ਉੱਥੇ ਜਾ ਕੇ ਕਾਰ ਦੀ ਚੈਕਿੰਗ ਕਰਦੇ ਆ ਤਾਂ ਉਹਨੂੰ ਕਾਰ 'ਚੋਂ ਕੁਝ ਨਹੀਂ ਮਿਲਦਾ ਗਾ। ਜਦੋਂ ਉਹਨੂੰ ਚੈਕਿੰਗ ਕਰੀ ਜਾਂਦੇ ਹੁੰਦੇ, ਉਹਨੂੰ ਲੱਗਦਾ ਵੀ ਕਿਤੇ ਏਅਰਪੋਰਟ 'ਤੇ ਗੱਡੀ ਖੜੀ ਵੀ ਕਿਤੇ ਇੱਥੇ ਜਾ ਵੜੀ ਹੋਣੀ ਆ ਉਹ। ਉਹ ਉਹਨਾਂ ਨੂੰ ਪੁਲਿਸ ਵਾਲੇ ਉਹਦੇ ਬੇਟੇ ਨੂੰ ਇਨਫੋਰਮ ਕਰ ਦਿੰਦੇ ਆ ਪੁਲ ਏਅਰਪੋਰਟ ਜਾਣ ਤੋਂ ਵੀ ਸਾਨੂੰ ਤੇਰੀ ਮੰਮਾ ਦੀ ਕਾਰ ਮਿਲ ਗਈ ਆ, ਅਸੀਂ ਜਾ ਕੇ ਦੇਖਦੇ ਹਾਂ ਉੱਥੇ। ਜਦੋਂ ਨੂੰ ਉਹ ਚੈਕਿੰਗ ਚੂਕਿੰਗ ਕਰੀ ਜਾਂਦੇ, ਉਦੋਂ ਨੂੰ ਭਾਨੂ ਘਰੋਂ ਫੋਨ ਕਰ ਦਿੰਦਾ ਵੀ ਉਹ ਆਂਹਦਾ ਵੀ ਮੇਰੀ ਮਾਂ ਦਾ ਪਾਸਪੋਰਟ ਤਾਂ ਘਰੇ ਹੀ ਪਿਆ ਤੇ ਮੇਰੀ ਮਾਂ ਕਿਵੇਂ ਜਾ ਵੜੂਗੀ ਏਅਰਪੋਰਟ ਤੇ, ਮਤਲਬ ਫਲਾਈਟ 'ਚ ਕਿਵੇਂ ਜਾ ਵੜੂਗੀ, ਤੇ ਉਹ ਦੇਸ਼ ਛੱਡ ਕੇ ਨਹੀਂ ਜਾ ਸਕਦੀ ਜੀ। ਇੱਥੇ ਹੁਣ ਮੁਖਬਰਾਂ, ਜਿਹੜੇ ਮੁਖਬਰ ਨੇ ਇਹਨੇ ਕਾਰ ਬਾਰੇ ਜਾਣਕਾਰੀ ਦਿੱਤੀ ਸੀਗੀ, ਉਸੇ ਮੁਖਬਰ ਨੇ ਹੀ ਇੱਕ ਦੋ ਬੰਦਿਆਂ ਦੇ ਨਾਮ ਹੋਰ ਉਹਨਾਂ ਨੂੰ ਦੱਸੇ ਪੁਲਿਸ ਵਾਲਿਆਂ ਨੂੰ। ਇੱਕ ਦਾ ਨਾਮ ਸੀਗਾ ਜੀ ਕੁਲਦੀਪ ਸਿੰਘ ਤੇ ਦੂਜੇ ਦਾ ਨਾਮ ਸੀਗਾ ਜਸਵੀਰ। ਪੁਲਿਸ ਵਾਲਿਆਂ ਨੂੰ ਸ਼ੱਕ ਮਿੱਕੀ ਤੇ ਮਾਈਕੀ ਤੇ ਪਹਿਲਾਂ ਹੀ ਸੀਗਾ, ਉਹਦੀਆਂ ਕਾਲ ਰਿਕਾਰਡਾਂ ਪਹਿਲਾਂ ਹੀ ਕਢਾਈ ਬੈਠੇ ਸੀ। ਜਦੋਂ ਉਹ ਕਾਲ ਰਿਕਾਰਡਾਂ ਕਢਾਉਂਦੇ ਤੇ ਮਾਈਕੀ ਦੇ ਨਾਲ ਨੰਬਰਾਂ ਦੇ ਵਿੱਚ ਇਹਦੇ ਇਹਨਾਂ ਦੋਵਾਂ ਬੰਦਿਆਂ ਦੇ ਨਾਲ ਵੀ ਮਾਈਕੀ ਨੇ ਪਿਛਲੇ ਕਾਫੀ ਦਿਨਾਂ ਤੋਂ ਵਾਹਵਾ ਵਾਹਵਾ ਗੱਲ ਕੀਤੀ, ਕਾਫੀ ਟਾਈਮ ਉਹਨਾਂ ਦੇ ਨਾਲ, ਵੀ ਇਹ ਵੀ ਬੰਦੇ ਪਹਿਲਾਂ ਵੀ ਪਿਛੋਕੜ ਤੋਂ ਵੀ ਕ੍ਰਿਮੀਨਲ ਸੀਗੇ ਇਹ। ਚਲੋ ਜੀ, ਪੁਲਿਸ ਵਾਲਿਆਂ ਨੂੰ ਹੋਰ ਸ਼ੱਕ ਪੈਂਦਾ ਤਾਂ ਉਹ ਕੀ ਕਰਦੇ, ਕੁਲਦੀਪ ਦੇ ਘਰੇ ਜਾ ਕੇ ਛਾਪਾ ਮਾਰਦੇ ਆ ਉਹ।
ਜਦੋਂ ਉਹ ਛਾਪਾ ਮਾਰਦੇ ਆ ਕੁਲਦੀਪ ਦੇ ਘਰੇ ਤਾਂ ਉੱਥੇ ਉਹਨਾਂ ਨੂੰ ਇੱਕ ਤਾਂ ਰੀਮਾ ਦੀ ਚੈਨ ਮਿਲਦੀ ਆ, ਸਿਉਣੇ ਵਾਲੀ ਚੇਨ ਹੁੰਦੀ ਹੈ ਜਿਹੜੀ ਆਪਣੀ, ਇੱਕ ਨੋਟ ਮਿਲਦਾ ਪੇਪਰ ਨੋਟ, ਜਿਹਦੇ ਉੱਤੇ ਵੀ ਸਾਰੀ ਜਾਣਕਾਰੀ ਲਿਖੀ ਸੀਗੀ ਵੀ ਰੀਮਾ ਕਿੰਨੇ ਵਜੇ ਘਰੋਂ ਜਾਂਦੀ ਹੈ, ਕਿੰਨੇ ਵਜੇ ਕੰਮ ਤੇ ਪਹੁੰਚਦੀ ਹੈ, ਕਿੰਨੇ ਵਜੇ ਫੈਕਟਰੀਓਂ ਵਾਪਸ ਤੁਰਦੀ ਹੈ, ਸਵਿਮਿੰਗ ਜਾਂਦੀ ਹੈ, ਉਹਦੀ ਕੱਦ ਕਿੰਨਾ, ਉਹਦੀ ਹਾਈਟ ਕਿੰਨੀ ਹੈ, ਉਹਦਾ ਹੁਲੀਆ ਕਿਹੋ ਜਿਹਾ, ਸਾਰੀ ਜਾਣਕਾਰੀ ਉਹ ਨੋਟ ਦੇ ਵਿੱਚ ਲਿਖੀ ਸੀਗੀ ਜੀ। ਚਲੋ ਜਦੋਂ ਇਹਨਾਂ ਨੂੰ ਫਿਰ ਪੁਲਿਸ ਵਾਲਿਆਂ ਨੂੰ ਸ਼ੱਕ ਹੁੰਦਾ ਵੀ ਇਹ ਇਹਨਾਂ ਨੇ ਮਿੱਕੀ ਦੇ ਕਹਿਣ ਤੇ, ਜਦੋਂ ਮਾੜਾ ਪੁਲਿਸ ਵਾਲਿਆਂ ਨੂੰ ਇਹ ਨੋਟ ਮਿਲਦਾ ਤਾਂ ਉਹਨਾਂ ਨੂੰ ਡੰਡਾ ਚੜਾਉਂਦੇ ਆ ਪੁਲਿਸ ਵਾਲੇ ਪੂਰਾ, ਤਾਂ ਉਹ ਮੰਨ ਜਾਂਦੇ ਆ ਵੀ ਸਾਨੂੰ ਮਾਈਕੀ ਨੇ ਪੈਸੇ ਦਿੱਤੇ ਸੀਗੇ ਵੀ ਆਪਦੀ ਭਾਬੀ ਨੂੰ ਅਗਵਾ ਕਰਾਉਣ ਵਾਸਤੇ। ਪੱਚੀ ਲੱਖ ਰੁਪਈਆ ਦਿੱਤਾ ਸੀਗਾ ਮਾਈਕੀ ਨੇ ਕੁਲਦੀਪ ਤੇ ਜਸਵੀਰ ਨੂੰ ਜੀ, ਵੀ ਇਹਨੂੰ ਤੁਸੀਂ ਅਗਵਾ ਕਰਕੇ ਤੇ ਮਾਰ ਦਿਓ ਤੇ ਲਾਸ਼ ਕਿਤੇ ਸਿੱਟ ਦਿਆਂਗੇ। ਤੇ ਤਾਂ ਕਰਕੇ ਜੀ ਇਹ ਜਸਵੀਰ ਨੇ ਤੇ ਉਹਨੇ ਕੁਲਦੀਪ ਨੇ ਇਹਨੂੰ ਇੱਕ ਦਿਨ ਆਪਦੀ ਜਦੋਂ ਉਹ ਸ਼ਾਮ ਨੂੰ ਫੈਕਟਰੀ ਚੋਂ ਬਾਹਰ ਨਿਕਲੀ ਜਿੰਮ ਜਾਣ ਵਾਸਤੇ, ਆ ਸਵਿਮਿੰਗ ਜਾਣ ਵਾਸਤੇ, ਤਾਂ ਉੱਥੋਂ ਹੀ ਇਹਨਾਂ ਨੇ ਉਹਨੂੰ ਅਗਵਾ ਕਰਕੇ ਤੇ ਕਾਰ 'ਚ ਸਿੱਟ ਕੇ ਲੈ ਗਏ ਸੀਗੇ। ਉਹਨੂੰ ਫੈਕਟਰੀ ਲੈ ਗਏ ਸੀ, ਇੱਕ ਸੁੰਨਸਾਨ ਬੰਦ ਪਈ ਫੈਕਟਰੀ 'ਚ ਜੀ। ਉੱਥੇ ਜਾ ਕੇ ਪਹਿਲਾਂ ਤਾਂ ਉਹਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ, ਜਿਹੜੇ ਪੈਸੇ ਪੂਸੇ ਸੀਗੇ ਉਹਦੇ ਕੋਲੇ ਉਹ ਵੀ ਖੋਹ ਖਾ ਲਏ ਜੀ। ਫੈਕਟਰੀ 'ਚ ਉਹਨੂੰ ਉੱਥੇ ਬਹੁਤ ਮਾਰਿਆ ਕੁੱਟਿਆ ਤੇ ਫਿਰ ਉਹਦਾ ਗਲਾ ਘੁੱਟ ਕੇ ਉਹਨੂੰ ਜਾਨੋਂ ਮਾਰਤਾ ਸੀਗਾ ਰੀਮਾ ਨੂੰ। ਤੇ ਜਦੋਂ ਰੀਮਾ ਨੂੰ ਮਾਰਤਾ ਸੀਗਾ ਜੀ, ਤੇ ਉਦੋਂ ਬਾਅਦ ਉਹੀ ਬੰਦ ਪਈ ਫੈਕਟਰੀ 'ਚ ਜੀ ਇੱਕ ਟੈਂਕੀ ਸੀਗੀ ਪਾਣੀ ਵਾਲੀ, ਮਤਲਬ ਜਿਵੇਂ ਟੈਂਕੀਆਂ ਨਹੀਂ ਬਣਾਈਆਂ ਹੁੰਦੀਆਂ ਆਪਣੇ ਪਾਣੀ ਵਾਲੀਆਂ ਫੈਕਟਰੀਆਂ 'ਚ, ਤੁਸੀਂ ਵੇਖਿਆ ਵੱਡੀਆਂ ਵੱਡੀਆਂ ਟੈਂਕੀਆਂ ਜੀ, ਟੈਂਕੀ ਦੇ ਵਿੱਚ ਉਹਦੀ ਲਾਸ਼ ਨੂੰ ਸਿੱਟ ਦਿੰਦੇ ਆ ਇਹ। ਇਹਨਾਂ ਨੂੰ ਲੱਗਦਾ ਵੀ ਚਲੋ ਸਾਰਾ ਕੰਮ ਹੋ ਗਿਆ ਹੈਗਾ, ਵੀ ਹੁਣ ਆਪਾਂ ਨੂੰ ਕੌਣ ਕੋਈ ਫੜ ਲੂਗਾ ਜੀ। ਤੇ ਫਿਰ ਜੀ ਜਦੋਂ ਉਹਨਾਂ ਨੇ ਦੱਸਤਾ ਵੀ ਸਾਰਾ ਮੰਨ ਗਏ, ਨਾਲ ਹੀ ਸਾਰਾ ਮਾਈਕੀ ਨੂੰ ਵੀ ਚੱਕ ਲਿਆ ਉਹਨਾਂ ਨੇ ਪੁਲਿਸ ਵਾਲਿਆਂ ਨੇ, ਤੇ ਜਾ ਕੇ ਉਹਨਾਂ ਨੇ ਬਾਡੀ ਬਰਾਮਦ ਕਰ ਲਈ ਉਸੇ ਫੈਕਟਰੀ ਦੇ ਵਿੱਚੋਂ, ਬਾਡੀ ਵੀ ਮਿਲ ਗਈ ਜੀ। ਤੇ ਇਹਨਾਂ ਨੇ ਇਹਨਾਂ ਨੂੰ ਵੀ ਜਿਵੇਂ ਹੋਰ ਵੀ ਲੋਕਾਂ ਨੂੰ ਸ਼ੱਕ ਸੀਗਾ ਵੀ ਜਦੋਂ ਇਹ ਖਬਰ ਬਾਹਰ ਆ ਗਈ ਵੀ ਮਾਈਕੀ ਨੇ ਆਪਦੀ ਭਾਬੀ ਦਾ ਕਤਲ ਕਰਵਾਇਆ, ਤਾਂ ਲੋਕਾਂ ਦਾ ਸ਼ੱਕ ਸੀਗਾ, ਮੰਨਣਾ ਸੀਗਾ ਵੀ ਜਿਹੜਾ ਸੁਨੀਲ ਦੇ ਉੱਤੇ ਗੋਲੀਆਂ ਚੱਲੀਆਂ ਸੀ ਉਹ ਵੀ ਮਾਈਕੀ ਨੇ ਹੀ ਚਲਵਾਈਆਂ ਹੋਣੀਆਂ। ਚਲੋ ਇਹਨਾਂ ਨੇ ਕੁੱਟਮਾਰ ਵਾਹਵਾ ਕੀਤੀ ਮਾਈਕੀ ਦੀ ਤੇ ਕੁਲਦੀਪ ਜਸਵੀਰ ਦੀ, ਪਰ ਉਹ ਨਹੀਂ ਮੰਨੇਗੇ ਵੀ ਅਸੀਂ ਸੁਨੀਲ ਦਾ ਕਤਲ ਨਹੀਂ ਉਹ ਮੰਨੇਗੇ। ਹੋ ਸਕਦਾ ਵੀ ਉਹ ਜਾਣ ਕੇ ਨਾ ਮੰਨੇ ਹੋਣ, ਵੀ ਇੰਨਾ ਨਾ ਕੁੱਟਿਆ ਹੋਵੇ ਜੀ, ਕਿਉਂਕਿ ਉਹ ਤਾਂ ਹੁਣ ਪੁਲਿਸ ਵਾਲੇ ਵੀ ਫਿਰ ਬਾਹਲਾ ਨਹੀਂ ਨਾ ਕਰਦੇ ਕਿ ਵੀ ਉਹਨੂੰ ਪਤਾ ਵੀ ਇੱਕ ਕੇਸ 'ਚ ਇਹ ਹੈਗੇ ਆ, ਸਜ਼ਾ ਤਾਂ ਇਹਨਾਂ ਨੂੰ ਮਿਲਣੀ ਮਿਲਣੀ ਹੁਣ ਨਹੀਂ ਮਿਲਣੀ ਆ। ਚਲੋ ਜੀ ਇਹਦੇ ਕਰਕੇ ਬਸ ਜਦੋਂ ਉਹਨਾਂ ਨੂੰ ਮੰਨ ਗਏ ਉਹ, ਤੇ ਉਹਨਾਂ ਨੂੰ ਫਿਰ ਜੇਲ੍ਹ ਭੇਜ ਦਿੱਤਾ ਜਾਂਦਾ ਜੀ। ਕੇਸ ਚੱਲਦਾ ਉਹਨਾਂ ਦੇ ਉੱਤੇ, ਸਾਰੇ ਸਬੂਤ ਪੁਲਿਸ ਵਾਲੇ ਅੱਗੇ ਪੇਸ਼ ਕਰ ਦਿੰਦੇ ਆ ਅਦਾਲਤ 'ਚ ਜੀ, ਤੇ ਤਿੰਨਾਂ ਨੂੰ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਜੀ। ਤੇ ਦੇਖ ਲਓ ਵੀ ਦੋ ਹਜ਼ਾਰ ਦੋ ਦੇ ਵਿੱਚ ਵੀ ਇੱਕ ਪਰਿਵਾਰ ਜਿਹਦਾ ਸਾਰਿਆਂ ਦੁਨੀਆ ਦੇ ਪਹਿਲੇ ਦਸ ਅਮੀਰਾਂ ਦੇ ਵਿੱਚੋਂ ਨਾਮ ਆਉਂਦਾ ਸੀਗਾ, ਤੇ ਅੱਜ ਕੱਲ੍ਹ ਹੁਣ ਮੈਂ ਉਹਨਾਂ ਬਾਰੇ ਕੋਈ ਜਾਣਕਾਰੀ ਨਵੀਂ ਕੱਢਣ ਲੱਗਿਆ ਤਾਂ ਕੋਈ ਜਾਣਕਾਰੀ ਨਹੀਂ ਉਹਨਾਂ ਬਾਰੇ, ਮਤਲਬ ਵੀ ਹੁਣ ਉਹ ਨਾਮੋ ਨਿਸ਼ਾਨ ਹੀ ਨਹੀਂ ਰਿਹਾ ਉਹ ਪਰਿਵਾਰ ਦਾ, ਨਾ ਹੀ ਕੋਈ ਭਾਨੂੰ ਬਾਰੇ ਕੋਈ ਜਾਣਕਾਰੀ ਲੱਭੀ ਵੀ ਮੈਨੂੰ ਅੱਜ ਦੇ ਟਾਈਮ ਕੀ ਕਰਦਾ ਹੈਗਾ ਜੀ।
ਤੇ ਬਹੁਤ ਹੀ ਵਿਚਾਰਾ ਚੰਗਾ ਹੱਸਦਾ ਖੇਡਦਾ ਪਰਿਵਾਰ ਸੀਗਾ ਤੇ ਵੇਖ ਲਓ ਪ੍ਰੌਪਰਟੀ ਕਰਕੇ, ਸੌ ਕਰੋੜ ਦੀ ਪ੍ਰੌਪਰਟੀ ਕਰਕੇ ਆਪਦੇ ਨੇ ਹੀ ਆਪਦੇ ਸਕੇ ਭਰਾ ਤੇ ਭਾਬੀ ਦਾ ਕਤਲ ਕਰਵਾਤਾ ਜੀ। ਬਹੁਤ ਮੰਦਭਾਗੀ ਸੀਗੀ ਜੀ ਇਹ ਕਹਾਣੀ। ਜੇ ਤੁਹਾਨੂੰ ਚੰਗੀ ਲੱਗੀ ਹੋਈ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਪੀਜੇਬੀ ਵਲੌਗਸ, ਤੇ ਮੈਂ ਇਦਾਂ ਹੀ ਚੰਗੀਆਂ ਚੰਗੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦਾ ਰਹੂੰਗਾ। ਉਦੋਂ ਤੱਕ ਜੀ ਖਿਆਲ ਰੱਖਿਓ ਆਪਦਾ, ਹੱਸਦੇ ਵਸਦੇ ਰਹੋ, ਆਬਾਦ ਰਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।